ਵਨ ਦਿੱਤਾ ਖਾਤਸਾ ਹੋ ਵਾਲੀ ਸਰਟੀਫਿਕੇਟ ਦੇ ਸ਼੍ਰੋਮੀ ਕਲ ਚਲ 65 ਮਿੰਟ ਸੰਗਠ ਕੈਂਡੀ ਮਨਦੀਪ ਸਿੰਘ ਸ਼੍ਰੋਮ ਕੇ ਪਲੀਜ਼ ਕ੍ਰੈਡਿਟ ਮੇਮ ਐਕਸ਼ਰਦੀਪ ਇਹ ਜੀ ਬਿੱਟਰ ਅਸੀਂ ਸਰਬਸੰਮਤੀ ਦੇ ਨਾਲ ਇਸ ਨੂੰ ਸਪੋਰਟ ਕਰ ਰਹੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਬਾਕੀ ਜੀਆ ਵੀ ਪੰਥਕ ਪੌਟੀਆਂ ਇਸੇ ਪੰਥਕ ਕੈਡੀਟ ਨੂੰ سپورਟ ਕਰਦੇ ਤੇ ਇੱਥੇ ਆਪ ਫਾਰਮ ਰਿਜੀਸਰ ਕਰੀਏ ਕਿਉਂਕਿ ਸਿਕੰਦਰ ਤੇ ਬਹੁਤ ਬਾਰੀ ਪ੍ਰੋਬਲਮਸ ਨੇ ਇੱਕ ਤਰ੍ਹਾਂ ਸਿੱਪਿਸ ਇਲੈਕਟਰਸ ਵੀ ਹੋਏ 14 ਸਾਲ ਤੋਂ ਸਾਢੇ ਜਮੂਰੀਤ ਮਾਰੀ ਗਈ ਹੈ ਫਿਰ ਬਗਦੀ ਸਿੰਘ ਨੇ ਛੁੱਟ ਕੇ 33 ਸਾਲਾਂ ਦੇ ਸਿੱਖ ਜੇਜਾਂ ਦੇ ਵਿੱਚ ਬੈਠੇ ਹੈ ਤੇ ਦੂਸਰਾ ਆੜਾ ਨੇ ਬਹੁਤ ਨੁਕਸਾਨ ਕੀਤਾ ਹੈਗਾ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਠੀਕ ਭਾਵੇਂ ਦਾ ਕਰੇਰ ਜੀ ਕੀਤਾ ਤੇ ਫਿਰ ਗੁਰੂ ਰੰਸਾ ਦੇ ਜਨਮ ਦਿਨ ਦੇ ਉੱਤੇ ਜਾਣ ਦੇ ਉੱਤੇ ਪਕੰਦੀ ਲਾ ਦਿੱਤੀ ਹੈ ਤੇ ਜੇ ਇਹ ਵਾਕੇ ਦਾ ਬਾਰਡਰ ਬੰਦ ਨੇ ਹੈ ਸਾਡੀ ਟ੍ਰੇਡ ਵächstੀ ਹੈ ਸਾਨੂੰ ਫਾਇਸਲ ਜ਼ਿਆਦਾ ਹੁੰਦੇ ਹੈ ਇਹ ਜਿਹੜਾ ਹੈ ਸਰਦਾਰ ਇਹੋ ਜਿਹਾ ਉਤਟੀ ਰਖਾ ਰਹੀ ਹੈ ਬੀਜਪੀ ਤੇ ਐਰਐਸਐਸ ਦੀ ਸਰਕਾਰ ਇਸ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਤੇ ਖਰਾਬ ਜਿਹੇ ਜਨਰਲ ਸਿੱਟ ਫਰਮ ਦਾ ਡਾਰਕ ਪੇਜ ਹੋਣਾ ਕਿ ਮਾਨਸਬਾ ਕਿਵੇਂ ਦੀ سپورਟ ਹੈ ਤੁਹਾਡੇ ਵੱਲੋਂ ਕਿਵੇਂ ਜਿਹੜਾ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਿਆ ਜਿਵੇਂ ਅੱਗੇ ਚਲੀ ਗੱਲ ਜਿਵੇਂ ਲੋਕਾਂ ਦੇ ਕੋਈ ਜਾਈ ਤਾਂ ਉਹਨਾਂ ਨੂੰ ਇਹ ਕਹੀ ਤਾਂ ਕਿ ਤੁਸੀਂ ਸਾਡੇ ਨਾਲ ਚੱਲੋ ਸਾਡਾ ਕੈਂਡੀਡੇਟ ਹੈਗਾ ਸਾਡਾ ਕੈਂਡੀਡੇਟ ਹੈ ਤੇ ਇਹਹੀ ਹੈ ਕਿ ਇਹ ਅਨਸਰ ਸਵਾਲ ਦਾ ਮਕਸਦ ਇਹ ਸੀ ਕਿ ਹਿੰਦੂ ਜਥੇਬੰਦੀਆਂ ਵੱਲੋਂ 2 ਨਵੰਬਰ ਨੂੰ ਇੱਕ ਪੰਚਾਇਤ ਸੱਦੀ ਜਾ ਰਹੀ ਹੈ ਤਰਨਤਾਰਨ ਵਿੱਚੋਂ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਾਗੋ ਕਰਾਂਗੇ ਔਰ ਹਿੰਦੂ ਪਰਿਵਾਰਾਂ ਨੂੰ ਜੁਟਾਵਾਂਗੇ ਕਾਤਲ ਨੂੰ ਔਰ ਖਾਲਸਤਾਨੀਆਂ ਨੂੰ ਵੋਟ ਨਹੀਂ ਪਾਈ ਜਾਏਗੀ ਕਿੱਦਾਂ ਨਾਲ ਲੈ ਕੇ ਚੱਲੋਗੇ ਤੇ ਵੋਟਰਾਂ ਦੇ ਵਿੱਚ ਤਾਂ ਹੈ ਹੁੰਦਾ ਹੀ ਹੈ ਤੇ ਖਾਲਸਤਾਨੀਆਂ ਨੂੰ ਕਾਦਲੀ ਉਹ ਪਹੁੰਚਾਉਣੀ ਹੈ ਕੀ ਕਰ ਰਹੇ ਇਹ ਹਿੰਦੂਆ ਹਿੰਦੂ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਨੇ ਜੀ ਮੰਦਿਰ ਨੂੰ ਮੁਕਿਆ ਤੇ ਕੀ ਕਰਦੇ ਹੈ ਤੇ ਉਹਨਾਂ ਨੂੰ ਕਰਨ ਚਾਹੀਦਾ ਕਿ ਇਹ ਇਨਹਮ 87 ਸਾਲ ਅਸੀਂ ਤੁਹਾਡੇ ਰਾਜ ਦੇ ਵਿੱਚ ਕੱਟਿਆ ਹੈ ਤੇ ਜੇ ਥੋੜੇ ਸਾਲ ਤੁਸੀਂ ਸਾਡੇ ਰਾਹ ਵਿੱਚ ਟਕਰਾਟ ਲੋਗੇ ਤਾਂ ਕੀ ਮਾਰਾ ਹੈ ਤੇ ਤੁਸੀਂ ਕਿਉਂ ਇਹ ਖਾਲਸਤਾਨ ਰਾਜ ਤੋਂ ਕਉਂਤੋਂ ਤਕਲੀਫ ਹੈਗੀ ਹੈ ਇਸ ਦਿਨੀ ਜਿਹੜੀ ਪੱਤਰਕਾਰਾਂ ਦੇ ਨਾਲ ਮਿਸਪੀਵ ਕੀਤਾ ਗਿਆ ਕੁਝ ਆਗੂਆਂ ਵੱਲੋਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਇਹਨੇ ਮਿਸਪੀਵ ਕੀਤਾ ਜਦੋਂ ਨਾਮਜ਼ਦਗੀ ਕਾਲਜ ਦਾਖਲ ਕਰਵਾਏ ਗਏ ਉਸ ਵਕਤ ਪੱਤਰਕਾਰਾਂ ਨੂੰ ਵਕਾਊ ਕਿਆ ਗਿਆ ਜਦੋਂ ਉਹਨਾਂ ਵੱਲੋਂ ਸਵਾਲ ਕੀਤੇ ਗਏ ਬਾਪੂ ਤਾਂ ਸੇਮ ਸਿੰਘ ਮੈਂ ਤੁਹਾਡੀ ਸਮਝ ਸਾਡੀ ਪਾਰਟੀ ਨੇ ਕਰਨਾ ਕੀਤਾ ਹੁੰਦਾ ਸੀ ਸਾਡੇ ਵੱਲੋਂ ਅਸਤਾਨੀ ਕਰਦੇ ਪ੍ਰੈਸ ਦੇ ਖਿਲਾਫ ਤਾਂ ਕੋਈ ਇਹ ਨਹੀਂ ਕਰਦਾ ਜੀ ਤੁਸੀਂ ਨਿੰਦਾ ਕਰਦੇ ਹੋ ਅਜਿਹੇ ਜਿਹੜੇ ਆਗੂ ਜਿਹੜੇ ਅਜਿਹੇ ਨਦੀਰਾ ਰੱਖਦੇ ਨੇ ਨਾ ਫਿਰ ਦੇਮ ਬਤੀਰ ਅੱਛਾ ਨਹੀਂ ਹੈ ਪ੍ਰੈਸ ਦੇ ਨਾਲ ਅਸਤਾਨੀ ਨਹੀਂ ਹੋਣਾ ਚਾਹੀਦਾ ਔਰ ਜਿਹੜਾ ਦੂਸਰੀਆਂ ਪਾਰਟੀਆਂ ਵੱਲੋਂ ਜਿਹੜਾ ਵਿਆਗ ਜਾ ਰਿਹਾ ਏ ਦੂਸਰੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਏ ਕਿ ਅਸੀਂ ਵੀ ਪੰਥਕਾਂ ਇਹ ਅਲੱਗ ਤੋਂ ਪੰਥਕ ਨਹੀਂ ਹੋ ਸਕਦੇ ਤੁਹਾਡਾ ਕੀ ਕਹਿਣਾ ਹੈ ਇਸ ਦੇ ਬਾਰੇ ਜੇ ਉਹ ਕਹਿੰਦੇ ਅਸੀਂ ਪੰਥਕ ਕਹਿੰਦੇ ਫਿਰ ਉਹ ਪੰਥਕ ਹੀ ਹੋਣਗੇ ਕਾਂਗਰਸ ਦੇ ਪ੍ਰਧਾਨ ਰਾਜਾ ਵਿਰਿੰਗ ਦਾ ਇੱਕ ਬਿਆਨ ਆਉਂਦਾ ਹੈ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ ਸਾਨੂੰ ਹਿੰਦੁਸਤਾਨ ਚਾਹੀਦਾ ਹੈ ਅਸੀਂ ਹਿੰਦੁਸਤਾਨ ਦੇ ਵਾਸੀ ਆਂ ਹਾਂ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਜੇਕਰ ਹਿੰਦੁਸਤਾਨ ਹੈ ਇੰਨੇ ਸਾਲ ਸਿੱਕਾਂ ਦੇ ਨਾਲ ਉਸ ਨੇ ਕੀ ਕੀਤਾ ਤੇ ਕੀ ਸਾਨੂੰ ਇਹ ਦੱਟਾ ਕਿਵੇਂ ਸਾਨੂੰ ਨਾਲ ਲੈ ਕੇ ਚੱਲੇ ਹੈ ਕਿ ਨਹੀਂ ਚੱਲੇ ਇਹ ਬਲੂ ਸਟਾਰ ਕੀ ਤਰ ਤਿੱਥੀ ਸਿੱਖ ਪੁਰੇ ਦੇ ਵਿੱਚ 43 ਸਿੱਖ ਮਾਰ ਦਿੱਤੇ ਹੈਗੇ ਫੌਜ ਨੇ ਇਹ ਸਾਰੇ ਜਿਹੜੇ ਜ਼ੁਲਮ ਹੋਏ ਹੈ ਉਹ ਤਾਂ ਬਤੀਰਾ ਗਿਰਦੇ ਨੇ ਇਹ ਸਾਨੂੰ ਦੱਸੋ ਕਿ ਹਿੰਦੁਸਤਾਨ ਨੇ ਇੰਨੇ ਸਾਲਾਂ ਦੇ ਵਿੱਚ ਸਿੱਖਾਂ ਨਾਲ ਕੀ ਕੀਤਾ ਸਾਨੂੰ ਸਮਝਾਓ ਤੇ ਫਿਰ ਆਪਾਂ ਟੇਬਲ ਤੇ ਬੈਠ ਕੇ ਗੱਲ ਕਰੀਏ ਡਿਬੇਟ ਕਰੀਏ ਫਿਰ ਅਸੀਂ ਪੁੱਛੀਏ ਕਿ ਇਹ ਵਾਅਕੇ ਸਾਨੂੰ ਇਹ ਦੋਸਤਾਂ ਨੂੰ ਰਹਿਣਾ ਚਾਹੀਦਾ ਹੈ ਕਿ ਨਹੀਂ ਰਹਿਣਾ ਚਾਹੀਦਾ ਸ਼ਮਾਨ ਸਾਹਿਬ 32 ਤੋਂ 35 ਸਾਲ ਹੋ ਗਏ ਨੇ ਬੱਦੀ ਸਿੰਘਾਂ ਨੂੰ ਜੇਲ੍ਹ ਕੱਟਦੇ ਆ ਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨਹੀਂ ਟਿਕਟ ਦਿੱਤੀ ਜਾ ਸਕਦੀ ਸੀ ਮੰਗੇ ਪਰਿਵਾਰਕ ਵੀ ਦਿੱਤੀ ਜਾ ਸਕਦੀ ਸੀ ਫਿਰ ਕਾਰਨ ਕੀ ਹੈ ਕਿਉਂ ਨਹੀਂ ਉਹਨਾਂ ਦੇ ਪਰਿਵਾਰਾਂ ਨੂੰ ਯਾਦ ਕੀਤਾ ਜਾਂਦਾ ਜੋ ਕਰਕੇ ਇੱਧਰ ਅਸੀਂ ਟਿਕਟ ਦੇਤੀ ਸਾਰਿਆਂ ਨੇ ਸੋਚ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਫਿਰ ਜੇ ਉਧਰ ਦੇ ਦਿੰਦੇ ਫਿਰ ਤੁਸੀਂ ਅੱਜ ਪੁੱਛਣਾ ਸੀ ਕਿ ਕਿ ਇੱਧਰ ਨਹੀਂ ਦਿੱਤੀ ਜਾ ਸਕਦੀ ਨਹੀਂ ਜੀ ਇਹ ਸਾਡੇ ਸਵਾਲ ਨਹੀਂ ਹੈ ਲੋਕਾਂ ਦੇ ਸਵਾਲ ਨੇ ਨਹੀਂ ਮੈਮ ਲੋਕਾਂ ਦੇ ਸਵਾਲ ਹੈ ਮੂੰਹ ਸਾਡਾ ਹੈ ਠੀਕ ਹੈ ਪਰ ਉਹੀ ਗੱਲ ਹੈ ਕਿ ਜੇ ਅਸੀਂ ਉਧਰ ਦੇ ਦਿੰਦੇ ਤੇ ਅੱਜ ਤੁਸੀਂ ਪੁੱਛਣਾ ਸੀ ਲੋਕ ਪੁੱਛ ਰਹੇ ਨੇ ਨਹੀਂ ਦਿੱਤੀ ਇਹ ਚਦੁਰਾ ਜਿਹੜਾ ਪਰਵਾਰਕ ਕੌਮੀ ਚ ਦਿਨ ਚਾਇਆ ਜਾਂਦਾ ਉਹਦਾ ਪਰਵਾਰ ਚ ਵੀ ਹੈ ਭਾ ਕਿਸ ਨੂੰ ਲੈ ਸਕਦਾ ਫਿਰ ਉਹ ਵੀ ਇੱਕ ਕਮੇ ਸ਼ਹੀਦ ਕਿਨਾਰਾ ਸੀ ਹੌਣ ਦੀਪ ਸਿੱਧੂ ਦੀਪ ਸਿੱਧੂ ਵੀ ਠੀਕ ਹੈ ਜੀ ਇਹ ਬਰਾ ਦੇਤੀ ਹੁਣੇ ਸੀ ਸਰਪੰਚਾ ਸ਼ਰਮਣੀ ਅਕਾਲੀ ਦਲ ਵਾਲਾ ਧਰਮੀ ਫੌਜੀ ਪਰਿਵਾਰ ਨੂੰ ਅੱਗੇ ਲਿਆਂਦਾ ਗਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵੀ ਪੰਥਕਾ ਪੰਥਕਾ ਔਰ ਸਾਡੀ ਖੇਤਰੀ ਪਾਰਟੀ ਹੈ ਔਰ ਇਸ ਨੂੰ ਵੋਟ ਪਾਉਣੀ ਚਾਹੀਦੀ ਹੈ ਹਾਂ ਬੜੀ ਅੱਛੀ ਗੱਲ ਹੈ ਜੀ ਫੌਜੀਆ ਨੇ ਬਹੁਤ ਕੰਮ ਕੀਤਾ ਜੀ ਮਾਨਸਾਬ ਇੱਕ ਗੱਲ ਕਲੀਅਰ ਕਰਿਓ ਕਿ ਭਾਈ ਮਨਦੀਪ ਸਿੰਘ ਜੀ ਦਿਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਅੰਥਕ ਪਾਰਟੀਆਂ ਨੇ ਉਹਨਾਂ ਵੱਲੋਂ ਸਾਂਝਾ ਕੈਂਡੀਡੇਟ ਦਿੱਤਾ ਗਿਆ ਹੈ ਪਰ ਅਕਾਲੀ ਦਲ ਵਾਰਸ ਪੰਜਾਬ ਵਾਲੇ ਕਹਿੰਦੇ ਨੇ ਕਿ ਇਹ ਕੈਂਡੀਡੇਟ ਸਾਡਾ ਹੈ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਕਿ ਕਿ ਪਾ ਤਾ ਸਾਂਝਾ ਕੈਂਡੀਡੇਟ ਦਿੱਤਾ ਅੱਛਾ ਮਾਨਸਾਬ ਇਹ ਧਾਰਮਿਕ ਪਾਰਟੀ ਹੁੰਦੀ ਹੈ ਇੱਕ ਉਹਦੀ ਰਾਜਨੀਤਿਕ ਪਾਰਟੀ ਜਿਹੜਾ ਧਾਰਮਿਕ ਪਾਰਟੀ ਤੇ ਰਾਜਨੀਤਿਕ ਪਾਰਟੀ ਕੀ ਡਿਫਰੈਂਸ ਲਾਗਾ ਤੁਹਾਨੂੰ ਈ ਰਾਜਨੀਤੀ ਵਾਲੇ ਬੰਦੇ ਧਰਮ ਵਿੱਚ ਜਾ ਕੇ ਇਹ ਕਰ ਸਕਦੇ ਆ? ਹੋਣ ਕਰ ਸਕਦੇ ਆ। ਤੁਹਾਡੇ ਹਿਸਾਬ ਨਾਲ ਕਿਵੇਂ ਲੱਗਦਾ ਤੁਹਾਨੂੰ? ਸਾਰੇ ਨਾਲ ਸਕਦੇ ਆ ਕਿ ਜੇ ਉਹ ਰਾਜਨੀਤੀ ਜਾਂ ਕੀ ਉਹ ਧਰਮ ਦੇ ਚੱਲ ਸਕਦਾ ਕੰਮ ਜੇ ਧਰਮ ਇਹ ਧਾਰਮਿਕ ਬੰਦਾ ਹੈ ਹਾਂਜੀ ਇਹ ਰਾਜਨੀਤੀ ਰਾਜਨੀਤੀ ਦੇ ਕਿਤਾਗੇ ਦੇ ਧਰਮ ਨੂੰ ਵੀ ਸੰਗੀਤਾਂ ਕਿੰਦੇ ਨੇ ਮੈਂ ਮੇਰੀ ਪੀੜੀ ਦੇ ਦਰਸਾ ਦੇ ਤੱਕ ਆਪਾਂ ਚੱਲ ਸਕਦੇ ਹਾਂ। ਹਾਂ। ਸਾਡੇ ਤਾਂ ਮੇਰੀ ਪੀੜੀ ਤੱਕ ਦਰਸਾ ਹਾਂ। ਈ ਲਾਦਾ ਕਿੰਨਾਕ ਜਿਹੜੀ ਤੁਹਾਡੀ ਪੰਥਕ ਪਾਰਟੀਆਂ ਦਾ ਜਿਹੜਾ ਸਾਰਿਆਂ ਦਾ ਸਾਰੰਗ ਹੋ ਕੇ ਇੱਕ ਸਬਰਥਨਤਾ ਮਨਦੀਪ ਸਿੰਘ ਨੂੰ ਕਿੰਨਾਕ ਰੋਕਾ ਵੱਲ ਹੰਗਾਰਾ ਕਿੰਨਾਕ ਮਿਲਦੇ ਪਿਆ ਬਹੁਤ ਟਕਰਾ ਮਿਲ ਗਿਆ ਜੀ ਹੋਰ ਤਾਂ ਕੋਈ ਪਾਰਟੀ ਹੈ ਨਹੀਂ ਇਸ ਪਾਰਟੀ ਦੇ ਮੁਕਾਬਲੇ ਅੱਜ ਦੇ ਮੀਟਿੰਗ ਦੇ ਵਿੱਚ ਉਹਨਾਂ ਦਾ ਕੋਈ ਮੈਂਬਰ ਨਜ਼ਰ ਨਹੀਂ ਆ ਰਿਹਾ ਕਿੰਨਾ ਦਾ ਅਕਾਲੀ ਦਲ ਵਾਰਸ ਵਾਲਿਆਂ ਦਾ ਅਸੀਂ ਆਪਣੀ ਪਾਰਟੀ ਦੀ ਮੀਟਿੰਗ ਸੰਪਤੀ ਹੈ ਤੇ ਚਪਟਲੀ ਹੈ ਠੀਕ ਹੈ ਜੀ ਇੱਕ ਆਪਸ ਵਿੱਚ ਸੁਲਾਹ ਕਰਦੀ ਹੈ ਕਿ ਕਿੱਥੇ ਕਿੱਥੇ ਕੰਮ ਕਰਨਾ ਹੈ ਕਿੱਥੇ ਕਿੱਥੇ ਕੀ ਹੋਊਗਾ ਸਾਰਾ ਕੁਝ ਕਰ ਲੂਗਾ ਫੇ ਜਿਹੜੀਆਂ ਅਗਾਂਹ ਤੋਂ ਮੀਟਿੰਗ ਹੋਣੀਆਂ ਫੇ ਉਹਨਾਂ ਦੇ ਵਿੱਚ ਸਾਡੇ ਨੂੰ ਸ਼ਾਮਿਲ ਕੀਤਾ ਜਾਊਗਾ ਜਲਕਾ ਤਰਨਤਾਰਨ ਦੇ ਵਾਸੀਆਂ ਨੂੰ ਕੀ ਅਪੀਲ ਰਵੇਗੀ ਵੀ ਲਈ ਰਹੂ ਕਿ ਕੀ ਅਸੀਂ ਬਾਰਡਰ ਖੋਲ੍ਹਾਂਗੇ ਵਪਾਰ ਚੱਲੂਗਾ ਪਾਕਿਸਤਾਨ ਦੇ ਨਾਲ ਨਨਖਾਣਾ ਸਾਹਿਬ ਦੇ ਰਿਵਰਸਲ ਹੋਊਂਗੇ ਜੋ ਜਵਾਨ ਇਡਕਸ਼ਨ ਹੋਣਗੇ ਸਾਰਾ ਕੁਝ ਵਧੀਆ ਹੋਊਗਾ ਜਿਵੇਂ ਉੱਚਾਣਾ ਹੈਗਾ ਇਹ ਬਾਹਰ ਦੇ ਮੰਖਾਂ ਤੇ बिकੂਗਾ ਜਿਹੜਾ ਇਹ ਬਾਸਮਤੀ ਹੈ ਇਹ ਅਗਲੇ ਮੌਂਸ ਪਾਕਿਸਤਾਨ ਦੇ ਬਾਦ ਅਰਾਂ ਦੇ ਵਿੱਚ बिकੂਗੀ ਜਿੱਥੇ 20000 ਰੁਪਈਆ ਪ੍ਰਿੰਸਲੇ ਦਾ ਮੁੱਲ ਹੈਗਾ ਤੇ ਸਾਨੂੰ ਬਹੁਤ ਫਾਇਦਾ ਹੋਊਗਾ ਕਿ ਅਸੀਂ ਨੇੜੇ ਸੈਂਟਰਲ ਏਸ਼ੀਆ ਦੇ ਵਿੱਚ ਮੁੜ ਕੇ ਜੀ ਉੱਚੇ ਤੱਕ ਵੀ ਵਪਾਰ ਪਚਾਵਾਂਗੇ ਤੇ ਬਹੁਤ ਫਾਇਦਾ ਹੋਊਗਾ ਸਾਨੂੰ ਪੰਜਾਬ ਨੂੰ ਇੰਡੀਆ ਨੂੰ ਵੀ ਬਹੁਤ ਫਾਇਦਾ ਹੋਊਗਾ ਵਪਾਰ ਦਾ ਇਹ ਦਾ ਮਤਲਬ ਬੜੇ ਜਲਦੀ ਤੁਹਾਡੀ ਮੰਗ ਹੈ ਕਿ ਜਿਹੜੇ ਅਟਾਰੀਅਲ ਬਾਰਡਰ ਖੋਲੇ ਜਾਣ ਇੱਕ ਸਰਕਾਰ ਨੂੰ ਇਹ ਤੇ ਕੋਈ ਇਤਿਆਰ ਦਾ ਜਦਾ ਹੋਣ ਤੁਹਾਡੇ ਵੱਲੋਂ ਕੀ ਜਿਹੜਾ ਸਰਕਾਰ ਦਾ ਕੀ ਗੱਲ ਪਹਚਾਈ ਜਾਵੇਗੀ ਜਿੱਥੇ ਕਰਕੇ ਇਹਦਾ ਬਾਰਡਰ ਖੁੱਲਦਾ ਜਾਊਗਾ ਸਰਬੀਟਾ ਦੀ ਕੋਸ਼ਿਸ਼ ਹੈ ਕਿ ਇਹ ਤੇ ਲੋਕਾਂ ਦੇ ਨਾਲ ਸਾਡਾ ਹੈਗਾ ਕਿ ਜੇ ਸਾਨੂੰ ਸਪੋਰਟ ਕਰਨਗੇ ਪੇਜ ਸਾਡੀ ਤਾਕਤ ਵਧੂਗੀ ਤੇ ਫਿਰ ਬੋਰਡਾ ਪੂਰਾ ਸ੍ਰੀ ਹਮਲੇ ਗੁਰਦੁਆਰਾ ਪਰਬੰਧਕ ਕਮੇਟੀ ਆ ਚੋਣਾ ਪਰੇਜੇ ਦੇ ਲੜਕੀਆਂ ਪਈਆਂ ਨਹੀਂ ਹੋਣੀਆਂ ਉਹਦੇ ਬਾਰੇ ਕੀ ਕਹੋਗੇ ਉਹਦੇ ਬਾਰੇ ਅਸੀਂ ਬਹੁਤ ਵਾਰੀ ਕਾਮਿ ਕੀਤੀ ਹੈ ਜੀ ਇੰਟਰਨੈਸ਼ਨਲ ਪੱਤਰ ਤੇ ਉੱਤੇ ਵੀ ਕਾਲੀ ਕੀਤੀ ਹੈ ਕਿ ਇਹ ਆ ਜੀ ਜ਼ਰੂਰੀਤ ਹੈ ਇੱਕ ਇੰਡਰਕਟਵਾਨੇ ਸਿੱਖ ਹੋਣ ਦੀ ਖਤਮ ਕਰਨ ਦੇ ਯੋਗ ਹੈ ਕਿ ਹੈ ਤੇ ਅਸੀਂ ਬੜੇ ਔਖੇ ਹੈ ਕਿ ਸਾਡੇ ਐਸਟਪੀਸੀ ਦੇ ਇਲੈਕਸ਼ਨ ਜੀ ਹੋ ਰਹੇ ਹਨ ਤੇ ਜਿਹੜੇ ਐਸਟਪੀਸੀ ਨੂੰ ਚਲਾ ਰਹੇ ਹਨ ਉਹ ਹੁਣ ਇਲੈਕਟਿਡ ਮੈਂਬਰ ਤਾਂ ਹੈ ਨਹੀਂ ਉਹ ਤਾਂ ਗਿਵੇਂ ਸੰਦਾ ਨੇ ਕੈਪਚਰ ਕੀਤਾ ਹੁੰਦਾ ਹੈ ਐਸਟਪੀ ਜਰੂਰ ਉਹ ਹੋ ਜਾਂ ਕਮ ਕਰਦੇ ਤੇ ਉਹਨਾਂ ਨੂੰ ਮਚੋਈਦਾ ਕਿ ਅਸੀਂ ਫੇਰ ਰਜ਼ਾਈਨ ਕਰੀਏ ਤੇ ਇਹ ਅਸੀਂ ਜੋਰ ਪਾਈਏ ਸੈਂਟਰ ਦੇ ਉੱਤੇ ਕਿਉਂ ਕਰਤੇ ਸੁਖਬੀਰ ਸਿੰਘ ਤੇ ਹੋਰ ਇਹਨਾਂ ਪਾਰਟੀਆ ਨੇ ਅਧਿਨੇ ਜੋੜ ਪਾਇਆ ਇੱਕ ਵਾਰੀ ਵੀ ਨਹੀਂ ਕਿਹਾ ਕਿ ਇਲੈਕਸ਼ਨ ਕਰਾਉ ਮਾਨ ਸਰ ਮਾਨ ਸਰ ਤੁਹਾਡਾ ਕੈਂਡੀਡੇਟ ਖਾਲਿਸਤਾਨ ਦੀ ਮੰਗ ਨਹੀਂ ਕਰਦਾ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰਦੇ ਕੀ ਤੁਸੀਂ ਚੋਣਾਂ ਦੇ ਵਿੱਚ ਪ੍ਰਚਾਰ ਕਰੋਗੇ ਖਾਲਿਸਤਾਨ ਦਾ ਜੀ ਮੈਂ ਸਮਝੇ ਨਹੀਂ ਜੀ ਸਾਡਾ ਕੈਂਡੀਡੇਟ ਕੀ ਹੈ ਜਿਹੜਾ ਮਨਦੀਪ ਸਿੰਘ ਉਮੀਦਵਾਰ ਹੈ ਤੁਹਾਡੇ ਵੱਲੋਂ ਸਾਡਾ ਉਮੀਦਵਾਰ ਹੈ ਉਹ ਖਾਲਿਸਤਾਨ ਦੀ ਮੰਗ ਨਹੀਂ ਕਰਦਾ ਕਹਿੰਦਾ ਮੈਂ ਖਾਲਿਸਤਾਨ ਦਾ ਹਮਾਇਤੀ ਨਹੀਂ ਹੈਗਾ ओके फे, फिरोजी मक्की है ਤੁਸੀਂ ਚੋਣਾ ਚ ਪ੍ਰਚਾਰ ਕਰੋਗੇ ਉਹ ਦੇਖਾਂਗੇ ਸਾਰਾ ਤੁਸੀਂ ਆਉਂਗੇ ਤੁਹਾਨੂੰ ਸੁਣਾਵਾਂਗੇ ਠੀਕ ਹੈ